ਸਤਿ ਸ਼੍ਰੀ ਅਕਾਲ, R P D twenty four ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸਾਰਿਕਾ ਅਟਵਾਲ। ਸੋ ਤੁਹਾਨੂੰ ਦੱਸ ਦਈਏ ਕਿ ਸ਼ਿਵ ਮੰਦਰਾਂ ਦੇ ਵਿੱਚ ਭੀੜ ਜਿਹੜੀ ਹੈ ਉਹ ਲੱਗੀ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਜਿਹੜਾ ਹੈ ਸ਼ੁਰੂ ਹੋ ਗਿਆ, ਜਿਸ ਦੇ ਚਲਦੇ ਲੋਕ ਜਿਹੜੇ ਨੇ ਉਹ ਸ਼ਿਵ ਮੰਦਰਾਂ ਦੇ ਵਿੱਚ ਪਹੁੰਚ ਰਹੇ ਨੇ, ਸ਼ਿਵ ਦੀ ਪੂਜਾ ਅਰਚਨਾ ਕਰ ਰਹੇ ਨੇ, ਸ਼ਿਵ ਨੂੰ ਜਿਹੜਾ ਹੈ ਜਲ ਚਲਾ ਚੜਾ ਰਹੇ ਨੇ, ਫਲ ਫੁੱਲਾਂ ਦੇ ਨਾਲ ਜਿਹੜਾ ਹੈ ਉਹ ਅ, ਸ਼ਿਵ ਦੀ ਜਿਹੜੀ ਹੈ ਇਹ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਸੋ ਇਹ ਸਾਉਣ ਦਾ ਜਿਹੜਾ ਮਹੀਨਾ ਹੈ ਇਹ ਬਾਕੀ ਮਹੀਨਿਆਂ ਨਾਲੋਂ ਕਿਵੇਂ ਵੱਖਰਾ ਹੈ, ਇਹ ਤੁਹਾਨੂੰ ਦੱਸਾਂਗੇ। ਅ, ਪੰਡਿਤ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾਵੇਗੀ। ਅ, ਸਾਉਣ ਦਾ ਮਹੀਨਾ ਜਿਹੜਾ ਹੈ ਖਾਸ ਕਿਉਂ ਹੁੰਦਾ? ਵੈਸੇ ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਉਣ ਦਾ ਮਹੀਨਾ ਅ, ਜਿਹੜਾ ਹੈ ਸਪੈਸ਼ਲੀ ਔਰਤਾਂ ਦੇ ਲਈ ਬਹੁਤ ਖਾਸ ਹੁੰਦਾ ਹੈ। ਅ, ਇਸ ਮਹੀਨੇ ਦੇ ਵਿੱਚ ਔਰਤਾਂ ਜਿਹੜੀਆਂ ਨੇ ਹਾਰ ਸ਼ਿੰਗਾਰ ਕਰਦੀਆਂ ਨੇ, ਅ, ਹਰੀਆਂ ਲਾਲ ਚੂੜੀਆਂ ਪਹਿਨਦੀਆਂ ਨੇ, ਮਹਿੰਦੀ ਲਾਉਂਦੀਆਂ ਨੇ ਤੇ ਇਸੇ ਦੇ ਚਲਦਿਆਂ ਹੋਰ ਇੱਕ ਇਸੇ ਮਹੀਨੇ ਦੇ ਵਿੱਚ ਤੀਜ ਦਾ ਤਿਉਹਾਰ ਜਿਹੜਾ ਹੈ ਉਹ ਵੀ ਮਨਾਇਆ ਜਾਂਦਾ ਹੈ ਤੇ ਇਸੇ ਦੇ ਚਲਦਿਆਂ ਹੋਰ ਵੀ ਰੱਖੜੀ ਦਾ ਤਿਉਹਾਰ ਆਉਂਦਾ ਹੈ। ਤੇ ਇਸ ਸਾਉਣ ਦੇ ਮਹੀਨੇ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਹਰਿਆਲੀ ਜਿਹੜੀ ਹੈ, ਹਰਿਆ ਭਰਿਆ ਜਿਹੜਾ ਹੈ ਵਾਤਾਵਰਣ ਜਿਹੜਾ ਹੁੰਦਾ ਹੈ, ਇਸ ਦੇ ਚਲਦੇ ਇਹ ਸਾਉਣ ਦਾ ਮਹੀਨਾ ਜਿਹੜਾ ਹੈ ਸਭ ਤੋਂ ਵੱਖਰਾ ਹੈ। ਪੰਜਾਬ ਦੇ ਵਿੱਚ ਵੀ ਇਸ ਸਾਉਣ ਦੇ ਮਹੀਨੇ ਦਾ ਆਪਣਾ ਵੱਖਰਾ ਹੀ ਰੰਗ ਹੈ। ਸੋ ਇਸੇ ਦੇ ਚਲਦਿਆਂ ਅ, ਜਿਹੜਾ ਹੈ ਇਹ ਸਾਉਣ ਦਾ ਮਹੀਨਾ ਜਿਹੜਾ ਹੈ ਅ, ਜਿਸ ਦੀ ਸ਼ੁਰੂਆਤ ਹੋਈ ਹੈ, ਇਸ ਦੇ ਚਲਦੇ ਲੋਕ ਸ਼ਿਵ ਜੀ ਦੀ ਪੂਜਾ ਅਰਚਨਾ ਕਰਦੇ ਨੇ, ਆਪਣੇ ਘਰਾਂ ਦੇ ਵਿੱਚ ਵੀ ਅ, ਜਿਹੜਾ ਹੈ ਉਹ ਮਿੱਠੇ ਪਕਵਾਨ ਬਣਾਉਂਦੇ ਨੇ, ਜਿਵੇਂ ਕਿ ਖੀਰ ਪੂੜੇ ਹੋ ਗਏ। ਇਸ ਦੇ ਚਲਦੇ ਉਹ ਵਰਤ ਵੀ ਹਰ ਸੋਮਵਾਰ ਨੂੰ ਰੱਖਦੇ ਨੇ। ਸੋ ਅ, ਵਰਤ ਦੇ ਪਿੱਛੇ ਦੀ ਕੀ ਕਹਾਣੀ ਹੈ, ਕਿਉਂ, ਕਿੰਨਾ ਕੁ ਮਹੱਤਵ ਹੈ ਇਸ ਸਾ- ਸਾਉਣ ਦੇ ਮਹੀਨੇ ਦਾ, ਇਹ ਸਾਰੀ ਗੱਲਬਾਤ ਜਿਹੜਾ ਹੈ ਉਹ ਅ, ਪੰਡਿਤ ਦੇ ਜ਼ਰੀਏ ਜਿਹੜਾ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਾਣਕਾਰੀ ਸਾਂਝੀ ਕਰਾਂਗੇ। ਨਾਲ ਦੀ ਨਾਲ ਹੋਰ ਵੀ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਸਾਉਣ ਦੇ ਮਹੀਨੇ ਨੂੰ ਕਿਸ ਤਰ੍ਹਾਂ ਜਿਹੜਾ ਹੈ ਉਹ ਸੈਲੀਬ੍ਰੇਟ ਕਰ ਰਹੇ ਨੇ। ਸੋ ਆਓ ਗੱਲਬਾਤ ਕਰਦੇ ਹਾਂ। ਤੁਹਾਡੇ ਲਈ ਜਿਹੜਾ ਹੈ ਸਾਉਣ ਦਾ ਮਹੀਨਾ ਕਿੰਨਾ ਕੁ ਖਾਸ ਹੈ?
हमारे लिए तो बहुत बढ़िया है, बहुत अच्छा है। भोलेनाथ की कृपा, बहुत अच्छा है। व्रत है, हमने व्रत तो रखा नहीं है पर हम पूजा करने आए हैं मंदिर में। बहुत अच्छे से करेंगे, सावन के महीने बहुत इंजॉय करेंगे, भोलेनाथ को प्रसन्न करेंगे हम सारे जने जैसे। हाँ, बहुत बढ़िया। देखो, मेहंदी भी लगाई है हमने, चूड़ियाँ पाई हैं।
हाँ जी, मतलब अ, ये सावन के महीने में औरतों के लिए तो मतलब ਸਭ ਤੋਂ ਸਾਰਿਆਂ ਤੋਂ ਖਾਸ ਦਿਨ ਹੁੰਦਾ ਹੈ, ਕਿਉਂਕਿ ਇਸ ਖਾਸ ਮਹੀਨਾ ਹੁੰਦਾ ਕਿ ਇਸਨੇ ਕਿਉਂਕਿ ਇਸ ਦੇ ਵਿੱਚ ਹਾਰ ਸ਼ਿੰਗਾਰ ਜਿਹੜਾ ਔਰਤਾਂ ਨੂੰ ਜੋ ਪਸੰਦ ਹੈ, ਮਹਿੰਦੀ, ਹਰੀ ਲਾਲ ਚੂੜੀਆਂ। ਸੋ ਹਰੀ ਲਾਲ ਚੂੜੀਆਂ ਤੇ ਮਹਿੰਦੀ ਤੋਂ ਕੀ ਭਾਵ ਹੈ? ਮਤਲਬ ਸਾਵਨ ਦੇ ਮਹੀਨੇ ਦੇ ਵਿੱਚ ਇਸ ਦਾ ਕੀ ਮਤਲਬ ਇੰਪੋਰਟੈਂਸ ਹੈਗੀ ਆ?
ਇਹਦੇ ਵਿੱਚ ਜੋ ਸਾਵਣ ਦਾ ਤਿਉਹਾਰ ਹੈ ਨਾ, ਉਹ ਮੇਨ ਲੇਡੀਜ਼ ਵਾਸਤੇ ਹੀ ਹੈ, ਕਿਉਂਕਿ ਇਸ ਮਹੀਨੇ ਵਿੱਚ ਤੀਜ ਮਨਾਇਆ ਜਾਂਦਾ ਹੈ ਤੇ ਜੋ ਸ਼ਿੰਗਾਰ ਹੈ ਉਹ ਔਰਤਾਂ ਦਾ ਤੁਹਾਨੂੰ ਪਤਾ ਹੀ ਹੈ, ਮੇਨ ਹੈ। ਇਸ ਲਈ ਸਾ ਮਹਿੰਦੀ ਲਗਾਈ ਜਾਂਦੀ ਹੈ, ਚੂੜੀਆਂ ਪਾਈਆਂ ਜਾਂਦੀਆਂ ਆ। ਤੇ ਜੋ ਸਾਵਣ ਦਾ ਮਹੱਤਵ ਹੈ ਉਹ ਇਹ ਹੈ ਕਿ ਭੋਲੇਨਾਥ ਦੀ ਪੂਜਾ ਸਾਰੇ ਦਿਲ ਤੋਂ ਕਰਦੇ। ਭੋਲੇਨਾਥ ਨੂੰ ਸਾਰੇ ਉਹਨਾਂ ਦੀ ਸ੍ਰਿਸ਼ਟੀ ਬਣਾਈ ਗਈ ਹੈ ਤੇ ਉਹਨਾਂ ਦੀ ਇੰਨੀ ਸੋਹਣੀ ਪੂਜਾ ਕੀਤੀ ਜਾਂਦੀ ਹੈ, ਸਾਰੇ ਉਹਨਾਂ ਨੂੰ ਪ੍ਰਸੰਨ ਕਰਨਾ ਚਾਹੁੰਦੇ ਆ ਕਿ ਉਹ ਪ੍ਰਸੰਨ ਹੋਣ। ਤੇ
ਤੇ ਉਹਨਾਂ ਉਹਨਾਂ ਲਈ ਜਿਹੜੇ ਹਰ ਸੋਮਵਾਰ ਵਰਤ ਰੱਖੇ ਜਾਂਦੇ ਨੇ, ਅ, ਉਸ ਤੋਂ ਕੀ ਮਹੱਤਵ ਹੈ?
ਉਸ ਤੋਂ ਬਸ ਭੋਲੇਨਾਥ ਇਹ ਜੋ ਇਹ ਸਾਵਣ ਦਾ ਮਹੀਨਾ ਨਾ, ਇਸ 'ਚ ਜਲਦੀ ਖੁਸ਼ ਹੁੰਦੇ ਆ, ਇਸ ਲਈ ਸਾਰੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਮਹੀਨੇ ਵਿੱਚ ਪੂਜਾ ਅਰਚਨਾ ਜ਼ਿਆਦਾ ਕਰਦੇ ਨੇ, ਵਰਤ ਰੱਖਦੇ ਨੇ। ਸੋਲਾਂ ਸੋਮਵਾਰ ਦਾ ਜੋ ਆਪਾਂ ਸੋਲਾਂ ਸੋਮਵਾਰ ਰੱਖਦੇ ਨਾ, ਉਹਦਾ ਸਾਰਾ ਫਲ ਇਹਦੇ ਵਿੱਚ ਮਿਲ ਜਾਂਦਾ ਆ। ਹਾਂਜੀ,
ਹਾਂ, ਕਹਿੰਦੇ ਨੇ ਕਿ ਅ, ਇਹ ਸਾਉਣ ਦੇ ਮਹੀਨੇ ਦੇ ਵਿੱਚ ਜੇਕਰ ਤੁਸੀਂ ਹਰ ਸੋਮਵਾਰ ਜਿਹੜਾ ਹੈ ਤੁਸੀਂ ਸ਼ਿਵ ਦੀ ਪੂਜਾ ਕਰੋਗੇ, ਜਲ ਚੜਾਓਗੇ, ਜਲ ਚੜਾਉਣਾ ਵੀ ਜਿਹੜਾ ਹੈ ਸ਼ਿਵ ਜੀ ਨੂੰ ਮਤਲਬ ਪ੍ਰਸੰਨ ਹੋ ਜਾਂਦੇ ਨੇ ਜਲ ਚੜਾਉਣ ਦੇ ਨਾਲ।
ਖਾਲੀ ਤੁਸੀਂ ਇੱਕ ਸ਼ਰਧਾ ਦੇ ਨਾਲ ਜਲ ਹੀ ਚੜਾ ਲਓਗੇ ਨਾ ਤੇ ਭੋਲੇਨਾਥ ਨੇ ਪ੍ਰਸੰਨ ਹੋ ਜਾਣਾ। ਸਿਰਫ ਓਮ ਨਮः ਸ਼ਿਵਾਏ ਦਾ ਜਾਪ ਕਰੋ, ਭੋਲੇਨਾਥ ਤੁਹਾਡੇ ਤੋਂ ਪ੍ਰਸੰਨ ਨੇ।
ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਅ, ਸਾਉਣ ਦੇ ਮਹੀਨੇ ਦੇ ਵਿੱਚ ਜ਼ਿਆਦਾ ਸੁਣਦੇ ਨੇ।
ਉਹ ਉਹਨਾਂ ਦਾ ਫੇਵਰੇਟ ਹੈ, ਉਹਨਾਂ ਦਾ ਫੇਵਰੇਟ ਹੈ। ਇਸ ਟਾਈਮ ਤਾਂ ਜੋ ਕੀੜੇ ਮਕੌੜੇ ਉਹ ਵੀ ਬਾਹਰ ਆ ਜਾਂਦੇ ਆ।
ਮਤਲਬ ਇਹ ਇਸ ਲਈ ਫੇਵਰੇਟ ਹੈ ਕਿਉਂਕਿ ਅ, ਪਾਰਵਤੀ ਜੀ ਵੀ ਉਹਨਾਂ ਨੂੰ ਇਸ
ਇਸ ਹਾਂ ਇਸ ਮਹੀਨੇ ਵਿੱਚ ਉਹਨਾਂ ਨੇ ਉਹਨਾਂ ਨੂੰ ਪ੍ਰਸੰਨ ਕੀਤਾ ਸੀਗਾ ਤੇ ਉਹਨਾਂ ਨੇ ਉਹਨਾਂ ਨੂੰ ਵਰ ਦੇ ਰੂਪ ਦੇ ਵਿੱਚ ਪਾਇਆ ਵੀ ਸੀਗਾ। ਤੇ ਭੋਲੇਨਾਥ ਤਾਂ ਆਪਣੀ ਸਾਰੀ ਝੋਲੀ ਝਾੜ ਦਿੰਦੇ ਆ। ਇਹਦੇ ਵਿੱਚ ਸਾਰਿਆਂ ਨੂੰ ਸਾਰੀ ਮਨੋਕਾਮਨਾ ਮਿਲ ਜਾਂਦੀਆਂ ਆ, ਜੋ ਤੁਸੀਂ ਆਪਣੀ ਇੱਛਾ ਰੱਖਦੇ ਹੋ ਜ਼ਰੂਰ ਪੂਰੀ ਕਰਦੇ ਆ। ਮੇਰਾ ਤਾਂ ਮਤਲਬ ਸਾਡਾ ਇਹ ਮੋਟਿਵ ਹੁੰਦਾ ਮੇਰੇ ਪਰਿਵਾਰ ਦਾ, ਅਸੀਂ ਸੌਣ ਸ਼ੁਰੂ ਹੁੰਦੇ ਹੀ ਆਪਣੇ ਜੋ ਪੰਜਾਬ ਦੇ ਵਿੱਚ ਜਿੰਨੇ ਵੀ ਸ਼ਿਵ ਜੀ ਦੇ ਮੰਦਿਰ ਹੈ, ਅਸੀਂ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ, ਅਸੀਂ ਉਹ ਹਰ ਸੰਡੇ ਜਾਣਾ ਹੀ ਜਾਣਾ। ਸ਼ਿਵਬਾੜੀ ਹੋ ਗਿਆ, ਕਲੇਸ਼ਵਰ ਹੋ ਗਿਆ, ਕਾਠਗੜ੍ਹ ਹੋ ਗਿਆ, ਅਸੀਂ ਸਾਰੇ ਮੰਦਿਰ ਘੁੰਮ ਕੇ ਆਉਂਦੇ ਹਾਂ।
ਜਿਹੜੀ ਕਾਂਵੜ ਦੀ ਯਾਤਰਾ ਹੈ ਉਸ ਤੋਂ ਕੀ ਭਾਵ ਹੈ?
ਕਾਵੜ ਦੀ ਯਾਤਰਾ ਭੋਲੇਨਾਥ ਨੂੰ ਪ੍ਰਸੰਨ ਕਰਨ ਵਾਸਤੇ ਲੋਕੀ ਪੈਦਲ ਤੁਰ ਕੇ ਜਾਂਦੇ ਆ, ਪਾਣੀ ਲੈ ਕੇ, ਗੰਗਾ ਜਲ ਲੈ ਕੇ।
ਗੰਗਾ ਜਲ ਲੈ ਕੇ।
ਹਾਂਜੀ, ਫਿਰ ਉੱਥੇ ਆਪਣੀ ਮਨੋਕਾਮਨਾ ਉਹਨਾਂ ਦੀ ਪੂਰਦੀ, ਜਿਨ੍ਹਾਂ ਨੇ ਆਪਣਾ ਜੋ ਜੋ ਸੁੱਖਿਆ ਹੁੰਦਾ ਹੈ ਉਹ ਲੈ ਕੇ ਜਾਂਦੇ ਪੈਦਲ, ਬੱਚੇ ਬੱਚੇ ਤੱਕ ਲੈ ਕੇ ਜਾਂਦੇ ਆ। ਤੇ ਉਹਦੇ ਵਿੱਚ ਵੀ ਭੋਲੇਨਾਥ ਨੂੰ ਹੀ ਪ੍ਰਸੰਨ ਕਰਨਾ ਹੈ ਉਹਦੇ ਵਿੱਚ ਵੀ ਉਹਨਾਂ ਨੇ। ਹਾਂਜੀ,
ਅ, ਜਿਹੜੀਆਂ ਹਰੀਆਂ ਲਾਲ ਚੂੜੀਆਂ ਔਰਤਾਂ ਪਹਿਨਦੀਆਂ ਨੇ, ਮਤਲਬ ਉਸ ਦੀ ਕੀ ਇੰਪੋਰਟੈਂਸ ਹੈ, ਕਿਉਂ ਹਰੀਆਂ ਤੇ ਲਾਲ ਚੂੜੀਆਂ ਹੀ ਇਸ ਮਹੀਨੇ ਦੇ ਵਿੱਚ ਪਾਈਆਂ?
क्योंकि जो हरा रंग है वो सावन का प्रतीक है, हरियाली ਦਾ, हरियाली तीज जो हम मनाते हैं उसका प्रतीक है, इसलिए हरी चूड़ियाँ पहनते हैं, हरी मेहंदी लगाते हैं। हाँ।
ਸਾਉਣ ਦਾ ਮਹੀਨਾ ਸ਼ੁਰੂ ਹੋਇਆ ਹੈ, ਸਾਉਣ ਮਹੀਨੇ ਦਾ ਜਿਹੜਾ ਪਹਿਲਾ ਸੋਮਵਾਰ ਹੈ ਉਹ ਅੱਜ ਹੈ। ਇਸ ਦੇ ਚਲਦੇ ਸ਼ਿਵ ਦੀ ਜਿਹੜੀ ਹੈ ਪੂਜਾ ਅਰਚਨਾ ਹੋ ਰਹੀ ਹੈ, ਆਰਾਧਨਾ ਹੋ ਰਹੀ ਹੈ। ਸੋ ਤੁਸੀਂ ਤੁਹਾਡੇ ਲਈ ਜਿਹੜਾ ਹੈ ਇਸ ਦਾ ਕਿੰਨਾ ਕੁ ਮਹੱਤਵ ਹੈ ਸਾਡੇ ਦਰਸ਼ਕਾਂ?
ਮਹੱਤਵ ਤਾਂ ਭੈਣ ਜੀ ਬਹੁਤ ਹੈ। ਸ਼੍ਰੀ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਹਿੰਦੁਸਤਾਨ ਦੇ ਵਿੱਚ ਇਕਵੰਜਾ ਸ਼ਕਤੀ ਪੀਠਾਂ ਤੋਂ ਇੱਕ ਇਹ ਇਹ ਸਥਾਨ ਹੈ ਜਿੱਥੇ ਮਹਾਰਾਣੀ ਤ੍ਰਿਪੁਰ ਮਾਲਿਨੀ ਆਪ ਬਿਰਾਜਮਾਨ ਹੈ। ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਅੱਜ ਸੌਣ ਦਾ ਮਹੀਨਾ ਸ਼ੁਰੂ ਹੋਇਆ, ਸਵੇਰ ਤੋਂ ਹੀ ਮੰਦਿਰ ਦੇ ਵਿੱਚ ਲਾਈਨਾਂ ਲੱਗੀਆਂ ਰਹੀਆਂ। ਸ਼ਿਵਾਲਿਆਂ ਦੇ ਵਿੱਚ ਲੋਕ ਆਉਂਦੇ ਰਹੇ, ਜਲ ਚੜਾਉਂਦੇ ਰਹੇ, ਆਪਣੀਆਂ ਮਨੋਕਾਮਨਾ ਪਾਉਂਦੇ ਰਹੇ। ਬਾਕੀ ਇਸ ਮੰਦਿਰ ਦੀ ਮਹਿਮਾ ਬੜੀ ਦੂਰ ਤੱਕ ਨਿਰਾਲੀ ਹੈ। ਇਸ ਮਹਾਰਾਣੀ ਤ੍ਰਿਪੁਰਮਾਲਿਨੀ ਦੇ ਦਰਬਾਰ ਦੇ ਵਿੱਚ ਹਰ ਸ਼ੁੱਕਰਵਾਰ ਨੂੰ ਚੌਂਕੀ ਹੁੰਦੀ ਹੈ। ਮਹਾਰਾਣੀ ਜੀ ਕੋਲ ਜੋ ਵੀ ਕੋਈ ਮੁਰਾਦ ਲੈ ਕੇ ਆਂਦਾ, ਕਦੀ ਖਾਲੀ ਨਹੀਂ ਜਾਂਦਾ। ਬਾਕੀ ਸੰਗਰਾਂਦ ਤੋਂ ਬਾਅਦ ਜਿਹੜਾ ਐਤਵਾਰ ਆਂਦਾ, ਉਦੋਂ ਮਹਾਰਾਣੀ ਦਾ ਤੇ ਤ੍ਰਿਪੁਰਮਾਲਿਨੀ ਦਾ ਚੁਪਹਿਰਾ ਹੁੰਦਾ। ਬੜੇ ਲੰਗਰ ਲੱਗਦੇ ਨੇ, ਬੜੀ ਦੂਰੋਂ ਦੂਰੋਂ ਦੁਨੀਆ ਆ ਕੇ ਚੁਪਹਿਰੇ ਨੂੰ ਭਰਦੀ ਹੈ, ਆਪਣੀਆਂ ਮਨੋਕਾਮਨਾ ਪੂਰਨ ਕਰਦੀ ਹੈ। ਜੈਕਾਰਾ ਤ੍ਰਿਪੁਰਮਾਲਿਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅ, ਸੌਣ ਦਾ ਮਹੀਨਾ ਜਿਹੜਾ ਹੈ ਆ ਗਿਆ ਹੈ, ਇਹ ਬਾਕੀ ਮਹੀਨਿਆਂ ਨਾਲੋਂ ਵੱਖਰਾ ਹੈ। ਬੜੀ ਹੀ ਧੂਮਧਾਮ ਦੇ ਨਾਲ ਲੋਕੀ ਜਿਹੜੇ ਨੇ ਉਹ ਸ਼ਿਵ ਜੀ ਦੀ ਪੂਜਾ ਅਰਚਨਾ ਕਰਦੇ ਨੇ, ਹਨਾ। ਇਸ ਦੇ ਨਾਲ ਹੀ ਸਾਵਣ ਦੇ ਮਹੀਨੇ 'ਚ ਔਰਤਾਂ ਦਾ ਜਿਹੜਾ ਬਹੁਤ ਹੀ ਵਧੀਆ ਤਿਉਹਾਰ, ਤੀਜ ਦਾ ਤਿਉਹਾਰ ਆਪਾਂ ਕਹਿ ਸਕਦੇ ਹਾਂ। ਤੀਜ ਦਾ ਤਿਉਹਾਰ ਜਿਹੜਾ ਹੈ ਬੜੀ ਖੁਸ਼ੀ-ਖੁਸ਼ੀ ਜਿਹੜਾ ਔਰਤਾਂ ਦੇ ਵੱਲੋਂ ਮਨਾਇਆ ਜਾਂਦਾ ਹੈ। ਸੋ ਤੁਹਾਨੂੰ ਕਿੰਨੀ ਕੀ ਖੁਸ਼ੀ ਹੁੰਦੀ ਹੈ ਇਸ ਤੀਜ ਦੇ ਤਿਉਹਾਰ ਨੂੰ ਲੈ ਕੇ?
मैंने शंकर जी को वैसे ही अपना गुरु और अपने इष्ट देवता माने हुए हैं। इसी इसी महीने में पार्वती माता ने शंकर जी को प्रसन्न करने के लिए सोलह सोमवार के व्रत शुरू करे थे। इसी महीने में ही शंकर जी ने जहर पिया था और जब समुद्र मंथन हुआ था, और इसी महीने तभी बारिश आती है उनके कंठ को शांत करने के लिए। और सुहागनें भी इसी महीने व्रत रखती हैं। बच्चों के लिए भी यही यही अ, महीना अच्छा होता है। गणेश जी को अगर पूजा करोगे तो आपके सारे दुख दूर होंगे, बच्चे आपके आपसे नाराज हैं तो मान जाएंगे। कार्तिकेय की पूजा करोगे तो आपको बच्चा मिलेगा, खिलौना अर्पण करोगे। अगर नंदी को भगवान को अगर आप कुछ अर्पण करते हो तो आपको स- सवारी, आपकी कार, स्कूटर मिलेगा। अगर शंकर जी की पूजा करोगे आपकी सारी मनोकामना पूरी होंगे, क्योंकि शंकर जी के ऊपर चंद्रमा भी है, शेषनाग भी है। अगर दुश्मन है तो आप उसके शेषनाग जी को शह चढ़ाओगे तो वो बहुत प्यार करेंगे आपको, वो प्यार हो जाएगा, आप दुश्मन नाश नहीं होंगे, दुश्मन मित्र बन जाएंगे। इसलिए शंकर जी की बहुत महिमा है। अगर आप अ, विष्णु भगवान के पास जाते हैं तो आपको संपन्नता मिलती है, अगर आप माता के पास जाते हैं आपको शक्ति मिलती है, और अगर आप अ, और किसी देवता के पास जाते हैं तो आपको लग लक्ष्मी के पास धन मिलता है। पर शंकर जी के पास धन भी है, बच्चा का सुख भी है, दुश्मनों का नाश भी है, चंद्रमा की चांदनी भी है। इसलिए शंकर जी की बहुत महत्व है।
अ, इसी तरह लड़कियां भी व्रत रखती हैं, वो किसके लिए व्रत रखती हैं ये?
जैसे पार्वती माता ने शंकर जी को प्रसन्न करने के लिए, उनसे शादी करने के लिए व्रत रखा था, इसलिए कुंवारी लड़कियां भी इस महीने व्रत रखती हैं कि उनको अपना जीवन साथी शंकर जी की तरह प्यार करने वाला ही मिले, भोला भोले भंडारी की तरह मिले। इसलिए कुंवारी लड़कियां व्रत रखती हैं इस महीने में, क्योंकि पार्वती माता ने इसी महीने से सोलह सोमवार शुरू करे थे शंकर जी को प्रसन्न करने के लिए।
ਜੀ ਜੀ ਥੋੜਾ ਮੈਂ ਪੰਜਾਬ, ਕਿਉਂਕਿ ਤੁਸੀਂ ਕਿੱਥੋਂ
मैं हरियाणा से आई हुई हूँ। वैसे मैं पंजाब में मेरे को थर्टी फाइव इयर्स हो गए हैं मेरी मैरिज को, पर मैं ज़्यादा हिंदी ही बोलती हूँ।
ਹੂੰ ਠੀਕ ਹੈ, ਕੋਈ ਬਾਤ ਨਹੀਂ। ਅ, ਅ, ਪੰਜਾਬ ਦੇ ਵਿੱਚ ਜਿੱਦਾਂ ਸਾਉਣ ਦਾ ਮਹੀਨਾ ਹੈਗਾ, ਇਸ ਦੇ ਵਿੱਚ ਜਿੱਦਾਂ ਅਸੀਂ ਤੀਜ ਦੀ ਗੱਲ ਕੀਤੀ ਹੈ, ਤੀਜ ਦੇ ਨਾਲ ਨਾਲ ਇਸ ਅ, ਸਾਉਣ ਦੇ ਮਹੀਨੇ ਦੇ ਵਿੱਚ ਰੱਖੜੀ ਦਾ ਤਿਉਹਾਰ ਵੀ ਆਉਂਦਾ ਹੈ ਤੇ ਇਸ ਮਹੀਨੇ ਨੂੰ ਅਸੀਂ ਹਰਿਆਲੀ ਦੇ ਤੌਰ ਤੇ ਵੀ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਹਰਿਆ ਭਰਿਆ ਜਿਹੜਾ ਮੌਨਸੂਨ ਦਾ ਸੀਜ਼ਨ ਹੈ, ਇਸ ਨੂੰ ਇਸ ਲਈ ਵੀ ਜ- ਜਿਹੜਾ ਹੈ ਸਾਉਣ ਦਾ ਮਹੀਨਾ ਜਿਹੜਾ ਕਿਹਾ ਜਾਂਦਾ ਹੈ। ਸੋ ਅਸੀਂ ਤੀਜ ਦੀ ਗੱਲ ਕੀਤੀ ਹੈ, ਸੋ ਤੁਸੀਂ ਲੇਡੀਜ਼ ਜਿਹੜੀਆਂ ਨੇ ਇੱਥੇ ਤੀਜ ਕਿੱਦਾਂ ਮਨਾਉਂਦੀਆਂ ਨੇ? ਕਿਉਂਕਿ ਲੇਡੀਜ਼ ਬਹੁਤ ਖੁਸ਼ ਹੁੰਦੀਆਂ ਨੇ ਇਸ ਤਿਉਹਾਰ ਨੂੰ ਲੈ ਕੇ। ਗਿੱਧਾ ਤੁਸੀਂ ਦੇਖ ਸਕਦੇ ਹੋ, ਗਿੱਧਾ ਬੋਲੀਆਂ ਦੇ ਨਾਲ ਜਿਹੜਾ ਇਸ ਤਿਉਹਾਰ ਨੂੰ ਮਨਾਉਂਦੀਆਂ ਨੇ, ਅ, ਪੀਂਘ ਜਿਹੜੀ ਹੈ ਉਹ ਵੀ ਝੂਟਾ ਵੀ ਝੂਟਦੀਆਂ ਨੇ। ਤਾਂ ਇਸ ਤਰ੍ਹਾਂ ਤੁਸੀਂ ਕਿਵੇਂ ਦੇਖਦੇ ਹੋ?
देखो, हम भी तीज का प्रोग्राम हम ऑर्गेनाइज करते हैं, उसमें हम सुहागने अपना तीज के जैसे पंजाब में मनाते हैं, कोई फुलकारी चुन्नी डाल के आता है, कोई राजस्थानी ड्रेस डाल के आता है, सुहागन का पूरा बिंदी टिक्का सब कुछ बन के आते हैं लोग। इसलिए वो सुहागनों का त्यौहार है। और सुहागन जैसे तीज पहले जैसे यूपी में और वहाँ पे बिहार में ज़्यादा मनाते थे, पर अब पंजाब में सभी लोग हैं और सभी हम पंजाबी भी मनाते हैं। हम सारी फेस्टिवल को एंजॉय करते हैं। पंजाब का नाम ही एंजॉयफुल है, इसलिए हम सारे फेस्टिवल मनाते हैं।
ਹੂੰ ਜੀ। ਹਾਂ, ਇਸੇ ਤਰ੍ਹਾਂ ਮੈਂ ਬਾਤ ਕਰੂੰਗੀ ਅ, ਸਾਉਣ ਦੇ ਮਹੀਨੇ ਦੇ ਵਿੱਚ ਜਿੱਦਾਂ ਅ, ਮੀਂਹ ਦਾ ਮੌਸਮ ਹੁੰਦਾ ਹੈ, ਮਤਲਬ ਹਰ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦਾ ਮੌਸਮ ਹੁੰਦਾ ਹੈ। ਸੋ ਤੁਹਾਨੂੰ ਇਹ ਮੌਸਮ ਜਿਹੜਾ ਹੈ ਪਰੇਸ਼ਾਨ ਕਰਨ ਵਾਲਾ ਲੱਗਦਾ ਹੈ ਜਾਂ ਫਿਰ ਰੋਮਾਂਟਿਕ ਲੱਗਦਾ ਹੈ?
देखो, जैसे जिसका सोच वैसी उसी के लिए होती है। जैसे अब जो गरीब लोग हैं उनको वो परेशान करने वाला है, क्योंकि उनकी रोजी रोटी नहीं चली जाती है। जो यंग यंग है उनको ये रोमांटिक लगता है। हमारे को वैसे अच्छा लगता है कि हाँ, बारिश हो रही है, अच्छा मौसम है, खाने पीने है, बच्चों को खिलाएंगे, क्योंकि हम हमारा बच्चों का टाइम है। ये हर हर स्टेज के लिए अलग अलग तरह का मौसम है, इसलिए हमें एक उसकी डेफिनेशन नहीं कर सकते सावन के महीने में। बस मुझे इसलिए बहुत पसंद है कि सावन का महीना शंकर जी को और पार्वती माता को बहुत पसंद है।
ਜੀ, ਅ, ਇਸੇ ਤਰ੍ਹਾਂ ਥੋੜਾ ਹੋਰ ਪੁੱਛ ਲਈਏ ਕਿ ਘੁੰਮਣ ਫਿਰਨ ਦਾ ਵੀ, ਕਿਉਂਕਿ ਮੌਸਮ ਵਧੀਆ ਹੁੰਦਾ ਹੈ, ਤੁਸੀਂ ਘੁੰਮਣ ਫਿਰਨ ਦਾ ਵੀ ਸ਼ੌਂਕ ਰੱਖਦੇ ਹੋ, ਤੁਹਾਡਾ ਮਨ ਕਰਦਾ ਹੋਵੇ ਕਿਤੇ ਇਸ ਮੌਸਮ ਦੇ ਵਿੱਚ ਘੁੰਮਣ ਫਿਰਨ ਜਾਣ ਦਾ?
देखो, घूमने फिरने के लिए पहाड़ों में तो नहीं जाना चाहिए सावन के महीने में। वैसे आप वृंदावन जाओ, कहीं और और किसी जगह पे चले जाओ, जयपुर भी जा सकते हो, कहीं और भी जा सकते हो, पर पहाड़ों के मत जाओ क्योंकि फिसलने का डर होता है।
हाँ जी, बिल्कुल। और अ, थोड़ा सा एक लास्ट सवाल पूछ लूँगी, कांवड़ की यात्रा जो है वो भी की जाती है सावन के महीने में, उसका क्या?
कांवड़ की जो यात्रा होती है वो शुरू होती है, पर वो कांवड़ जो पैदल जाते हैं, कोई ज़मीन पे लेट कर जाते हैं, वो जगह जगह से जहाँ पे भी शिव जी के मंदिर है वहाँ से पानी जल लेके आते हैं, वहाँ पे आके फिर शंकर जी को चढ़ाते हैं वो। इसलिए वो कावड़ कावड़ियाँ पहले चार महीने पहले यात्रा शुरू कर देते हैं और सावन के महीने में वो जल लेके मंदिर में आके चढ़ाते हैं।
हम्म, ठीक है जी। अ, शिव जी को जैसे पूजा अर्चना करते हैं, जैसे बहुत तरह के फूल होते हैं, फ्लावर्स होते हैं, लेकिन शिव जी को कुछ कुछ ही ऐसे फूल हैं जो चढ़ाए जाते हैं। उनमें से क्या क्या चीज़ें हैं जो उनको चढ़ाई जाती हैं?
शिव जी को वैसे तो सब कुछ ही पसंद है। आप अगर जल में, गंगा जल में जल डाल दोगे, वो भी शिव जी को बहुत पसंद है। वो भोले भंडारी हैं, वो आपकी श्रद्धा से ही प्रसन्न हो जाते हैं। नहीं, लोग तो चंदन का टीवा टीका भी लगाते हैं, उन पे चावल भी चढ़ाते हैं, उन पे शहद भी चढ़ाते हैं, भस्म भी चढ़ाते हैं। बाकी अगर लोग अगर सच्चे मन से भोले भंडारी की पूजा करते हैं, भगवान वैसे ही भोले भंडारी हैं, प्रसन्न हो जाते हैं।
Thank you so much ਬਾਤ ਕਰਨੇ ਕੇ ਲਈ। ਸੌਣ ਦਾ ਮਹੀਨਾ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ। ਇਸ ਦੇ ਚਲਦੇ ਲੋਕ ਜਿਹੜੇ ਨੇ ਉਹ ਸ਼ਿਵ ਜੀ ਦੀ ਪੂਜਾ ਅਰਚਨਾ ਕਰਦੇ ਨੇ, ਸੋ ਖੁਸ਼ੀ-ਖੁਸ਼ੀ ਇਸ ਤਿਉਹਾਰ ਨੂੰ ਮਨਾਉਂਦੇ ਨੇ। ਲੋਕਾਂ ਦੇ ਚਿਹਰਿਆਂ ਤੇ ਬਹੁਤ ਖੁਸ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਇਸ ਸੌਣ ਦੇ ਤਿਉਹਾਰ ਤੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡਾ ਮ- ਹੁਣ ਮਹਿਸੂਸ ਹੁੰਦਾ ਹੈ ਕਿ ਅਸੀਂ ਇੰਡੀਆ ਦੇ ਵਿੱਚ ਆ, ਪੰਜਾਬ 'ਚ ਆ, ਇਸ ਦਾ ਗੌਰਵਪੂਰਨ ਜਿਹੜੀ ਇਤਿਹਾਸ ਆ, ਹੁਣ ਸਮਝ ਆਉਂਦਾ ਹੈ। ਬਚਪਨ 'ਚ ਨਹੀਂ ਆਇਆ। ਹੁਣ ਜਿਉਂ ਜਿਉਂ ਉਮਰ ਬੀਤ ਰਹੀ ਹੈ ਨਾ, ਤਿਉਂ ਤਿਉਂ ਪਤਾ ਲੱਗ ਰਿਹਾ ਹੈ ਕਿ ਇਹਨਾਂ ਚੀਜ਼ਾਂ ਦਾ ਸਾਡੀ ਜ਼ਿੰਦਗੀ ਦੇ ਨਾਲ ਬੜਾ ਹੀ ਇੱਕ ਗਹਿਰਾ ਸੰਬੰਧ ਹੈ। ਔਰ ਅੱਜ ਯੰਗ ਤਬਕਾ ਕਿਉਂਕਿ ਅਟਰੈਕਟ ਹੋ ਰਿਹਾ ਹੈ, ਸਮਝਦੇ ਹਾਂ ਕਿ ਅਸੀਂ ਜਿਸ ਤਰ੍ਹਾਂ ਗਵਰਨਮੈਂਟ ਚੇਂਜ ਹੋ ਰਹੀ ਹੈ, ਸ਼ਾਇਦ ਨੇਚਰ ਵੀ ਚੇਂਜ ਹੋ ਰਹੀ ਹੈ, ਜਿਸ ਕਰਕੇ ਉਹ ਪੂਰੇ ਅ, ਜਿਹੜਾ ਯੂਥ ਹੈ ਉਸ ਨੂੰ ਵੀ ਚੇਂਜ ਕਰ ਰਹੀ ਹੈ। ਠੀਕ ਹੈ, ਵੀ ਆਰ ਲੱਕੀ ਕਿ ਇਸ ਪੀਰੀਅਡ ਦੇ ਵਿੱਚ ਅਸੀਂ ਹੈਗੇ ਹਾਂ, ਨੰਬਰ ਇੱਕ। ਔਰ ਸੈਕੰਡ ਇਹ ਹੈ ਕਿ ਮੈਂ ਕਿਉਂਕਿ ਇੱਥੇ ਜਲੰਧਰ ਦਾ ਜ਼ਰੂਰ ਹਾਂ, ਕੋਈ ਸ਼ੱਕ ਨਹੀਂ ਹੈ, ਕਾਫੀ ਦੇਰ ਆਂਦਿਆਂ ਵੀ ਹੋ ਗਿਆ। ਅੱਛਾ, ਲੇਕਿਨ ਜਲੰਧਰ ਦੇ ਵਿੱਚ ਇਹ ਸਥਾਨ ਜਿਹੜਾ ਹੈ, ਇਹ ਵੀ ਇੰਨਾ ਕੁ ਪ੍ਰਾਚੀਨ ਹੈ ਕਿ ਸ਼ਾਇਦ ਅਸੀਂ ਸੋਚ ਨਹੀਂ ਸਕਦੇ, ਕਿਉਂਕਿ ਆਦਿ ਗੁਰੂ ਸ਼ੰਕਰਾਚਾਰਿਆ ਜੀ ਫਸਟ ਇੱਥੇ ਆਏ ਸੀ। Perhaps you know or not, ਮੈਨੂੰ ਨਹੀਂ ਪਤਾ। ਔਰ ਉਹ ਆਏ ਕਿਉਂ ਹੋਣਗੇ? ਨੈਚੁਰਲ ਹੈ ਕਿ ਉਸ ਵੇਲੇ ਵੀ ਇੱਕ ਖਾਸ ਜ- ਜਗ੍ਹਾ ਹੋਏਗੀ, ਠੀਕ ਹੈ ਨਾ? ਔਰ ਅੱਜ ਅਸੀਂ ਉੱਥੇ ਆ, ਲੋਕਾਂ ਨੂੰ ਅੱਛਾ ਲੱਗ ਰਿਹਾ ਹੈ, ਆਉਂਦੇ ਨੇ। ਕੋਈ ਜ਼ਰੂਰੀ ਨਹੀਂ ਹੈ ਕਿ ਅਸੀਂ ਸਮਝੀਏ ਵੀ ਕਿਆ ਹੈ, ਕਿਉਂ ਹੈ। ਨਾ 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 ਨਾ, ਅਸੀਂ ਜਿਹੜਾ ਆਉਂਦੇ ਹਾਂ, it's enough, ਇਹ ਬਹੁਤ ਹੈ। ਔਰ ਇਸ ਦਾ ਫਲ ਜਿਹੜਾ ਹੈ ਉਹ ਸ਼ਾਇਦ ਅਸੀਂ ਸਮਝ ਨਹੀਂ ਸਕਦੇ, ਲੇਕਿਨ ਆਪਣੇ ਆਪ ਹੀ ਨੈਚੁਰਲੀ ਸਾਨੂੰ ਉਹ ਚੀਜ਼ ਪ੍ਰਾਪਤ ਹੁੰਦੀ ਚਲੀ ਜਾਏਗੀ, ਇਹ ਮੇਰਾ ਪੂਰਾ ਵਿਸ਼ਵਾਸ ਹੈ। ਆਪਣੀਆਂ ਇੱਛਾਵਾਂ ਅਸੀਂ ਵਿਅਕਤ ਕਰਕੇ ਥੋੜ੍ਹੀ ਗਲਤੀ ਕਰ ਲੈਂਦੇ ਹਾਂ, ਕਿਉਂਕਿ ਨੇਚਰ ਸਾਡੇ ਨਾਲੋਂ ਜ਼ਿਆਦਾ ਇੰਟੈਲੀਜੈਂਟ ਹੈ, ਠੀਕ ਹੈ। ਅਸੀਂ ਜਿੱਥੇ ਉਹਦੇ ਨਾਲ ਕੋਪ ਨਹੀਂ ਕਰਦੇ, ਉੱਥੇ ਜਾ ਕੇ ਸਾਨੂੰ ਮਾਰ ਪੈਂਦੀ ਹੈ, ਠੀਕ ਹੈ ਨਾ? ਅੱਛਾ, ਨੇਚਰ ਦੇ ਮੁਤਾਬਿਕ ਅਸੀਂ ਜਿਸ ਤਰ੍ਹਾਂ ਇੱਕ ਹੈ ਕਿ ਵੀ ਇੰਡੀਆ ਦੇ ਵਿੱਚ ਸਾਡਾ ਪੂਰਾ ਸਿਸਟਮ ਜਿਹੜਾ ਹੈ ਇੱਕ ਨੇਚਰ ਦੇ ਉੱਪਰ ਹੀ ਚੱਲ ਰਿਹਾ ਹੈ।
ਔਰ ਅਸੀਂ ਲੱਕੀ ਹੋਵਾਂਗੇ ਜੇ ਅਸੀਂ ਇਸ ਨੂੰ ਫੋਲੋ ਕਰੀਏ ਤਾਂ, ਨਹੀਂ ਕਰਾਂਗੇ ਤਾਂ ਹੋਏਗਾ ਕੀ? ਐਟ ਲਾਸਟ ਜਾ ਕੇ ਫਿਰ ਰਿਅਲਾਈਜ਼ ਹੋਏਗਾ ਕਿ ਹਾਂ ਯਾਰ, ਅਸੀਂ ਗਲਤ ਸੀ।
ਜੀ ਬਿਲਕੁਲ। ਅ, ਮੈਂ ਪੁੱਛਣਾ ਚਾਹਾਂਗੀ, ਜਿੱਦਾਂ ਨਾ ਨੇਚਰ ਦੀ ਆਪਾਂ ਗੱਲ ਕਰ ਰਹੇ ਹਾਂ, ਸੋ ਸੌਣ ਦੇ ਮਹੀਨੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਰਿਆਲੀ ਹੀ ਹਰਿਆਲੀ ਹਰ ਪਾਸੇ ਦੇਖਣ ਨੂੰ ਮਿਲਦੀ ਹੈ। ਸੋ ਕਿਤੇ ਨਾ ਕਿਤੇ ਹਰਿਆਲੀ ਜਿਹੜੀ ਹੈ ਦੇਖਣ ਨੂੰ ਮਿਲ ਤਾਂ ਰਹੀ ਹੈ, ਲੇਕਿਨ ਅ, ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹ ਖਤਮ ਵੀ ਹੋ ਰਹੀ ਹੈ, ਹਰਿਆਲੀ ਜਿਹੜੀ ਹੈ ਇਹ ਖਤਮ ਹੋ ਰਹੀ ਹੈ ਬਿਲਕੁਲ। ਸੋ ਇਸ ਚੀਜ਼ ਨੂੰ ਤੁਸੀਂ ਕਿਵੇਂ?
ਨਾ ਨਾ ਨਾ, I am very sad about it. ਮੈਂ ਬਹੁਤ ਦੁਖੀ ਹਾਂ ਇਸ ਮਾਮਲੇ 'ਚ ਤਾਂ ਐਟਲੀਸਟ, ਕਿਉਂਕਿ ਨੇਚਰ ਨਾਲ ਜੇ ਅਸੀਂ ਇੱਕ ਕੀੜੀ ਨੂੰ ਵੀ ਖਤਮ ਕਰ ਦਿਆਂਗੇ ਨਾ, ਤਾਂ ਸਮਝ ਲਓ ਸਾਡਾ ਵਜੂਦ ਵੀ ਖਤਮ। ਇਹ ਬਹੁਤ ਕਲੀਅਰ ਹੈ, ਮੈਂ ਇਸ ਚੀਜ਼ ਤੇ ਬਿਲੀਵ ਕਰਦਾ। ਔਰ ਅਸੀਂ ਲੋਕ ਪਿੰਡਾਂ ਦੇ ਵਿੱਚ ਆਮ ਤੌਰ ਤੇ, ਕਿਉਂਕਿ ਮੇਰਾ ਪਿਛੋਕੜ ਪਿੰਡ ਦਾ, ਪਿੰਡਾਂ 'ਚ ਰੋਟੀ ਬਣਾਉਣ ਤੋਂ ਪਹਿਲੇ ਤਵੇ ਦੇ ਉੱਪਰ ਸੁੱਕਾ ਆਟਾ ਪਾ ਕੇ ਉਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਤਾਂ ਬਾਹਰ ਰੱਖ ਦਿੰਦੇ ਸੀ। ਬਟ that ਵਾਸ ਕਿ ਉਹਨਾਂ ਛੋਟੇ ਛੋਟੇ ਜਾਨਵਰਾਂ ਲਈ ਵੀ ਘਰ 'ਚੋਂ ਹੈਲਪ ਹੋ ਰਹੀ ਹੈ, ਠੀਕ ਹੈ ਨਾ?
ਜੀ ਜੀ
ਅੱਛਾ, ਇਹ ਜਿਹੜੇ ਟ੍ਰੈਡੀਸ਼ਨ ਸੀ, ਇਹ ਟਾਈਮ ਨਾਲ ਹੌਲੀ ਹੌਲੀ ਖਤਮ
ਜੀ ਹੋਣ ਦੀ ਕਗਾਰ ਤੇ ਹੈ ਬਿਲਕੁਲ, ਮਤਲਬ ਹੋ ਹੀ ਗਿਆ ਜੀ।
ਹੋ ਗਏ, ਖਤਮ ਹੋ ਗਏ ਬਿਲਕੁਲ। ਔਰ ਲੋਕ ਕਹਿ ਰਹੇ ਜੀ ਅਸੀਂ ਬਹੁਤ ਦੁਖੀ ਹਾਂ। ਮੈਂ ਕਹਿੰਦਾ ਕਿ ਨਹੀਂ, ਇਹ ਤੁਹਾਡੀ ਮੂਰਖ, ਜੇ ਅਸੀਂ ਤੁਸੀਂ ਕਹਿੰਦੇ ਹੋ ਦੁਖੀ ਹੋ, it means ਕਿ ਤੁਸੀਂ ਨੇਚਰ ਨਾਲ ਕਿਤੇ ਕੁਝ ਗਲਤ ਕੀਤਾ। ਔਰ ਇਹ ਕਹਿਣਾ ਅੱਛੀ ਗੱਲ ਨਹੀਂ ਹੈ ਕਿ ਮੈਂ ਬਹੁਤ ਦੁਖੀ ਹਾਂ, ਕਿਉਂਕਿ you are a human being. ਤੁਸੀਂ ਕਿਉਂ ਦੁਖੀ ਹੋ? ਸਾਫ਼ ਗੱਲ ਹੈ ਕਿ ਇਹਦਾ ਮਤਲਬ ਤੁਸੀਂ ਕੁਝ ਗਲਤ ਕਰ ਰਹੇ ਹੋ, ਠੀਕ ਹੈ? ਅਸੀਂ ਉਹਨੂੰ ਅੰਡਰਸਟੈਂਡ ਨਹੀਂ ਕਰੀਦੇ, ਅਸੀਂ ਕਹਿੰਦੇ ਨਹੀਂ ਯਾਰ, ਇਹ ਕਿਸੇ ਹੋਰ ਕਰਕੇ ਹੈ। ਨੋ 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 ਨੋ, ਇਸ ਆਪਣੇ ਹੀ ਹੈ ਸਭ ਕੁਝ। ਔਰ ਇਹ ਹਰਿਆਲੀ ਜਿਹੜੀ ਖਤਮ ਹੋ ਰਹੀ ਹੈ, ਮੈਂ ਯਕੀਨ ਕਰਨਾ, ਤੁਸੀਂ ਇੱਥੇ ਨੋਟ ਕਰੋ ਸਾਰੇ ਘੁੰਮ ਕੇ, ਕਾਲੇ ਮਕੌੜੇ ਨਹੀਂ ਤੁਹਾਨੂੰ ਦਿਖਾਈ ਦੇਣਗੇ ਕਿਤੇ ਹੁਣ, ਖਤਮ ਹੋ ਗਏ। ਅੱਛਾ, ਚਿੜੀਆਂ ਖਤਮ ਹੋ ਗਈਆਂ ਸ਼ਹਿਰ ਚੋਂ। ਉਹ ਦਰਖਤ ਪਤਾ ਨਹੀਂ ਕਿ ਲੰਬੇ ਲੰਬੇ ਪੱਤਿਆਂ ਵਾਲੇ ਕਿੱਥੋਂ ਲਿਆ ਕੇ ਇਹਨਾਂ ਨੇ ਲਗਾਤੇ। ਉਹਨਾਂ ਤੇ ਕੁਛ ਨਹੀਂ ਹੁੰਦਾ, ਸਿੰਪਲ ਗੁੱਛੇ ਜਿਹੇ ਆਉਂਦੇ ਨੇ, ਉਹਦੀ ਖੁਸ਼ਬੂ ਹੁੰਦੀ ਹੈ ਬਸ। ਨਾ ਕੋਈ ਉਹਦੇ ਤੇ ਪੰਛੀ ਬੈਠਦਾ, ਨਾ ਕੋਈ ਆਲ੍ਹਣਾ ਬਣਦਾ, ਕੁਛ ਨਹੀਂ ਹੈ, ਨਥਿੰਗ is there. ਔਰ ਇਹ ਜਿਹੜੀ ਕ- ਮੈਂ ਇਹਨੂੰ ਕਰਪਸ਼ਨ ਕਵਾਂ ਜਾਂ ਕੀ ਕਵਾਂ ਜਾਂ ਸੈਲਫ ਇੰਟਰਸਟ ਕਹਿ ਲਵਾਂ, ਕਿ ਥੋੜ੍ਹੇ ਜਿਹੇ ਆਪਣੇ ਸੁੱਖ ਦੀ ਚੱਕਰ ਦੇ ਵਿੱਚ ਅਸੀਂ ਲੋਕ ਜੋ ਕੁਝ ਕਰ ਰਹੇ ਹਾਂ, ਇਹ ਮ, ਅਸੀਂ ਤਾਂ ਚਲੇ ਜਾਣਾ ਹੈ, ਇਹ ਬਾਅਦ ਚ ਦੇਖਣਗੇ ਹੋਇਆ ਕੀ। ਫਿਰ ਥੋੜ੍ਹਾ ਜਿਹਾ ਲੱਗਿਆ ਜਾਣਾ ਅਸੀਂ ਕਿੱਥੇ ਆਫਟਰ, ਮੁੜ ਕੇ ਫਿਰ ਇੱਥੇ ਹੀ ਆਵਾਂਗੇ, ਠੀਕ ਹੈ ਨਾ? ਜਾਣਾ ਤਾਂ ਸਾਡੀ ਤਾਂ ਪੂਰੀ ਕਲਚਰ ਹੈ ਕਿ ਵੀ ਅਸੀਂ ਤਾਂ ਜਾਂਦੇ ਤਾਂ ਹੈ ਹੀ ਨਹੀਂ ਕਿਤੇ ਵੀ, ਜਸਟ ਅ ਸ਼ਾਰਟ ਬ੍ਰੇਕ, ਸੌ ਗਏ ਠੀਕ ਹੈ, ਮੁੜ ਕੇ ਫਿਰ ਜਾਗ ਪਵਾਂਗੇ। ਇਹ ਤਾਂ ਚਿੰਤਾ ਉਹਨਾਂ ਨੂੰ ਹੋਏ ਜਿਹੜੇ ਬੰਦੇ ਸੋਚਦੇ ਨੇ ਕਿ ਨਹੀਂ ਜੀ, ਇੱਕ ਵਾਰੀ ਤੁਰ ਗਏ ਤਾਂ ਫਿਰ ਪਤਾ ਨਹੀਂ ਫਿਰ ਬਾਬਾ ਆ ਕੇ ਉਠਾਏਗਾ ਨਾ। ਸਾਨੂੰ ਤਾਂ ਪਤਾ ਹੈ ਕਿ ਕੋਈ ਨਹੀਂ ਉਠਾਉਣ ਵਾਲਾ, ਅਸੀਂ ਜਾਵਾਂਗੇ, ਅਸੀਂ ਮੁੜ ਆਵਾਂਗੇ। ਲੇਕਿਨ ਕਿਉਂ ਨਾ ਅਸੀਂ ਜਾਣ ਤੋਂ ਪਹਿਲੇ ਕੁਛ ਐਸਾ ਅੱਛਾ ਕਰੀਏ ਜਿਹੜਾ ਕਿ ਦੁਬਾਰਾ ਅਸੀਂ ਜਦੋਂ ਆਈਏ ਤਾਂ ਅਸੀਂ ਇਸ ਤੋਂ ਬੈਟਰ ਪਰਿਵੇਸ਼ ਚਾਹੀਏ।
ਇਹ ਸੋਚ ਕੇ ਮੈਨੂੰ ਕਈ ਵਾਰ ਬੜਾ ਮਹਿਸੂਸ ਹੁੰਦਾ ਕਿ ਯਾਰ ਅ, ਸਾਡੇ ਲੋਕਾਂ ਦੀ ਕੰਟਰੀਬਿਊਸ਼ਨ ਹੈ ਕਿਆ?
ਸਰ, ਇੱਕ ਮੈਂ ਚਾਹਾਂਗੀ ਕਿ ਸਾਡੇ ਦਰਸ਼ਕਾਂ ਨੂੰ ਇੱਕ ਮੈਸੇਜ ਦਿੱਤਾ ਜਾਵੇ, ਕਿਉਂਕਿ ਅ, ਇਹ ਮੌਨਸੂਨ ਦਾ ਟਾਈਮ ਚੱਲ ਰਿਹਾ, ਸੋ ਇਸ ਦੇ ਚਲਦੇ ਮੀਂਹ ਬਾਰਿਸ਼ ਜਿਹੜਾ ਹੈ ਉਹ ਹੜ੍ਹ ਜਿਹੜੇ ਨੇ ਉਹ ਆਮ ਜਿਹੀ ਗੱਲ ਹੈ ਹਰ ਇੱਕ, ਮਤਲਬ ਇਸ ਦੇ ਵਿੱਚ ਲੋਕ ਕੀ ਜਿਹੜੇ ਨੇ ਮਤਲਬ ਘੁੰਮਣ ਫਿਰਨ ਜਾਂਦੇ ਨੇ। ਸੋ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਕਾਫੀ ਜ਼ਿਆਦਾ ਖਬਰਾਂ ਆਉਂਦੀਆਂ ਨੇ ਇਦਾਂ ਦੀਆਂ ਕਿ ਉਹ ਇਦਾਂ ਦੇ ਪਲੇਸਿਸ ਤੇ ਜਾਂਦੇ ਨੇ ਜਿੱਥੇ ਕਿ ਉਹ ਜਾਨ ਤੱਕ ਆਪਣੀ ਗਵਾ ਪੈਂਦੇ ਨੇ, ਕਿਉਂਕਿ ਮੀਂਹ ਹੜ੍ਹ ਦਾ ਟਾਈਮ ਚੱਲ ਰਿਹਾ, ਸੋ ਇਸ ਦੇ ਚਲਦੇ ਉਹ ਆਪਣੀ ਜਾਨ ਤੱਕ ਗਵਾ ਦਿੰਦੇ ਨੇ। ਸੋ ਕੀ ਮੈਸੇਜ ਦੇਣਾ ਚਾਹੋਗੇ ਕਿ?
ਨਹੀਂ, ਦੇਖੋ, ਗੱਲ ਸੁਣੋ, ਆ, ਉਹੀ ਗੱਲ ਹੈ ਨਾ ਕਿ ਅਸੀਂ ਆ, ਉਸ ਮਾਹੌਲ ਨੂੰ ਸ਼ਹਿਰਾਂ 'ਚ ਤਾਂ ਲਿਆ ਨਹੀਂ ਸਕੇ, ਇਸ ਕਰਕੇ ਅਸੀਂ ਇੰਨੀ ਦੂਰ ਦੇਖਣ ਜਾਂਦੇ ਹਾਂ, ਸਾਨੂੰ ਉਹਦਾ ਐਕਸਪੀਰੀਅੰਸ ਨਹੀਂ ਹੁੰਦਾ, ਠੀਕ ਹੈ, ਔਰ ਉਹਦਾ ਲਾਸ ਜਿਹੜਾ ਫਿਰ ਅਸੀਂ ਲੋਕ ਹੀ ਬਰਦਾਸ਼ਤ ਕਰਦੇ ਹਾਂ। ਅਦਰਵਾਈਜ਼ ਜੇ ਉਸ ਚੀਜ਼ ਨੂੰ ਅਸੀਂ ਫੈਮਿਲੀਅਰ ਹੋਈਏ ਤਾਂ ਸ਼ਾਇਦ ਇਹਨਾਂ ਦੀ ਕੋਈ ਨੌਬਤ ਹੀ ਨਾ ਆਏ। ਲੇਕਿਨ ਕਿਸੇ ਨੂੰ ਦੋਸ਼ ਦੇਣ ਦਾ ਕੋਈ ਚੱਕਰ ਹੈ ਨਹੀਂ। ਇਹ ਮਾਡਰਨਾਈਜੇਸ਼ਨ ਆਪਣੇ ਆਪ ਦੇ ਵਿੱਚ ਇਹ ਠੀਕ ਹੈ ਕਿ ਆਪਾਂ ਕੋਈ ਪਿਛੋਕੜ ਹੋ ਕੇ ਤਾਂ ਰਹਿਣਾ ਨਹੀਂ ਕਿਸੇ ਵੀ ਤਰ੍ਹਾਂ ਦੇ ਨਾਲ, ਲੇਕਿਨ ਵਾਸਟ ਮਾਈਂਡਡ ਹੋਣ ਦੇ ਨਾਲ ਨਾਲ ਤੁਹਾਨੂੰ ਓਨਾ ਇੰਟੈਲੀਜੈਂਟ ਵੀ ਤਾਂ ਹੋਣਾ ਚਾਹੀਦਾ ਨਾ ਕਿ ਤੁਸੀਂ ਇੱਕ ਸਹੀ ਚੀਜ਼ ਨੂੰ ਪਕੜੋ, ਨਾ ਕਿ ਗਲਤ ਚੀਜ਼ ਦੇ ਮਗਰ ਲੱਗ ਜਾਓ। ਔਰ ਹਰਿਆਲੀ, ਇਹ ਪੂਰਾ ਨੇਚਰ ਬਦਲ ਰਿਹਾ ਹੈ, ਸਾਡੇ ਅੰਦਰੋਂ ਪੂਰਾ ਸਰੀਰ ਵੀ ਬਦਲ ਰਿਹਾ। ਅਸੀਂ ਇਸ ਦਾ welcome ਕਰੀਏ ਔਰ ਜਿਹੜੀਆਂ ਸਾਡੇ ਟ੍ਰੈਡੀਸ਼ਨ ਮੁਤਾਬਿਕ ਸਾਡੇ ਲਈ ਜੋ ਕੁਝ ਵੀ ਸੀ, ਸਾਨੂੰ ਉਹ ਮੁੜ ਕੇ ਸ਼ਾਇਦ ਲਿਆਉਣਾ ਪਏਗਾ, ਹੋਰ ਕੋਈ ਚਾਰਾ ਨਹੀਂ ਹੈ।
ਅ, ਜੀ, ਲਾਸਟ ਸਵਾਲ ਮੈਂ ਤੁਹਾਡਾ ਕਰ ਲਵਾਂਗੀ। ਲਾਸਟ ਸਵਾਲ ਮੈਂ, ਜਿੱਦਾਂ ਹੁਣ ਅਮ, ਜਿੰਨੇ ਹੀ ਲੋਕੀ ਜਿਹੜੇ ਨੇ ਇਹ ਧਰਮ ਦੇ ਨਾਂ ਤੇ ਜੁੜੇ ਹੋਏ ਨੇ, ਜਿੱਦਾਂ ਇੱਥੇ ਸਾਉਣ ਦਾ ਮਹੀਨਾ ਚੱਲ ਰਿਹਾ, ਸ਼ਿਵ ਦੀ ਪੂਜਾ ਅਰਚਨਾ ਕਰ ਰਹੇ ਨੇ, ਅ, ਜੇਕਰ ਯੂਥ ਦੀ ਗੱਲ ਕਰੀਏ ਤਾਂ ਯੂਥ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਤੇ ਜ਼ਿਆਦਾ ਹੈਗਾ, ਕਿ ਉਹ ਧਰਮ ਦੇ ਨਾਲ ਵੀ ਉਨਾ ਹੀ ਅ, ਜੁੜ ਕੇ ਰਿਹਾ ਅੱਜ ਕੀ ਆ ਸੋਸ਼ਲ ਮੀਡੀਆ ਤੇ ਹੀ ਹੈਗਾ?
ਮੈਂ ਫਰੈਂਕਲੀ ਕਹਾਂਗਾ ਕਿ ਨਹੀਂ, ਰਿਲੀਜਨ ਨੂੰ ਸਹੀ ਢੰਗ ਨਾਲ ਸਮਝਾਉਣ ਵਾਲੇ ਗਲਤ ਹੋ ਗਏ, ਉਹਨਾਂ ਨੂੰ ਕੋਈ ਆਪਣੇ ਆਈਡੀਅਲ ਨਹੀਂ ਮਿਲ ਰਹੇ, ਘਰ ਟੁੱਟ ਗਏ, ਪਰਿਵਾਰ ਟੁੱਟ ਗਏ, ਕੋਈ ਮਾਮਾ, ਚਾਚਾ, ਤਾਇਆ, ਮਾਸੀ, ਭੂਆ ਖਤਮ, ਕੋਈ ਕਿਸੇ ਨੂੰ ਘਰ 'ਚ ਬੁਲਾ ਕੇ ਰਾਜ਼ੀ ਨਹੀਂ ਹੈ। ਉਹਦੇ ਨਾਲ ਕੀ ਹੋਇਆ? ਕਲਚਰ ਖਤਮ ਹੋ ਗਿਆ। ਉਹਨਾਂ ਨੂੰ ਆਈਡੀਅਲ ਘਰ ਦੇ ਵਿੱਚ ਨਹੀਂ ਮਿਲੇ, ਉਹਨਾਂ ਨੂੰ ਕੀ ਹੋਇਆ ਕਿ ਆਈਡੀਅਲ ਬਾਹਰਲੇ ਬੰਦੇ ਮਿਲੇ ਨੇ ਜਿਨ੍ਹਾਂ ਦਾ ਅਹ, ਜ- ਉਹ ਵੀ ਆਰਟੀਫਿਸ਼ੀਅਲ ਹੈ ਵੀ ਆਰਟੀਫਿਸ਼ੀਅਲ। ਹੁਣ ਇੱਕ ਜਿਹੜੇ ਦੋ ਨਕਲੀ ਬੰਦੇ ਨੂੰ ਦੂਜੇ ਨੂੰ ਕੀ ਅਸਲੀ ਦੇ ਦੇਣਗੇ?
Thank you ਬਹੁਤ ਸਾਰੀ ਗੱਲਬਾਤ ਕਰਨ ਦੇ ਲਈ।
ਉਹ ਨਹੀਂ, thank you.
Thank you, thank you. ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਅ, ਸੋਮਵਾਰ ਦੇ ਵਰਤ ਕੁੜੀਆਂ ਰੱਖਦੀਆਂ ਨੇ, ਔਰਤਾਂ ਰੱਖਦੀਆਂ ਨੇ, ਸੋ ਤੁਸੀਂ ਕਿਵੇਂ ਵਰਤ ਰੱਖਦੇ ਹੋ, ਕੀ ਕੀ ਇਹ ਸਾਉਣ ਦੇ ਮਹੀਨੇ ਦੇ ਵਿੱਚ ਹੋਰ ਚੀਜ਼ਾਂ ਕਰਦੇ ਹੋ?
ਮੈਂ ਸਾਉਣ ਦਾ ਵਰਤ ਰੱਖਿਆ ਨੀਗਾ ਪਰ ਹਜੇ। ਹਾਂਜੀ, ਸਾਉਣ ਦਾ ਵਰਤ ਬਹੁਤ ਅੱਛੀ ਆ, ਵਧੀਆ ਹੈ। ਸਾਉਣ ਦੇ ਵਰਤ 'ਚ ਹੀ ਮੇਰਾ ਘਰ ਬਣ ਰਿਹਾ। ਹਾਂਜੀ, ਮੈਂ ਬ- ਆਪਣਾ ਘਰ ਬਣਾਉਂਦੀ ਪਈ ਹਾਂ ਤੇ ਮੈਂ ਭੋਲੇ ਸ਼ੰਕਰ ਦੇ ਵਰਤ ਬਹੁਤ ਕੁਆਰੀ ਹੁੰਦੀ ਰੱਖਦੀ ਗਈ ਹਾਂ। ਮੈਨੂੰ ਘਰ ਵਾਲਾ ਆਪਣਾ ਬਹੁਤ ਵਧੀਆ ਮਿਲਿਆ ਸੀਗਾ, ਪਰ ਇਸ ਟਾਈਮ ਹੈ ਨਹੀਂ ਗਾ। ਐਕਸੀਡੈਂਟ ਹੋ ਗਿਆ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ।
ਹਾਂਜੀ, ਤੇ ਮਾਤਾ ਰਾਣੀ ਤੰਦਰੁਸਤੀ ਰੱਖੇ, ਸਭ ਦਾ ਭਲਾ ਕਰੇ, ਬਸ ਮੇਰੇ ਵਾਸਤੇ ਇਹੀ ਹੈ ਰਿਕਵੈਸਟ।
ਜੀ, ਅ, ਤੁਹਾਡੇ ਨਾਲ ਹੋਰ ਕੌਣ ਕੌਣ ਆਏ ਨੇ?
ਮੇਰੇ ਪਾਪਾ ਨੇ, ਮੇਰੇ ਬੇਟਾ ਮੇਰਾ ਛੋਟਾ ਪੰਜ ਸਾਲ ਦਾ, ਮੇਰੇ ਬੇਟੇ ਦੀ ਮਾੜੇ ਜਿਹੇ ਕਰਾ ਦਿਓ ਇੰਗਲਿਸ਼।
ਠੀਕ ਹੈ, ਕੋਈ ਗੱਲ ਨਹੀਂ। ਕਿੱਥੋਂ ਆਏ ਹੋ ਤੁਸੀਂ?
ਅਸੀਂ ਜਲੰਧਰ ਤੋਂ ਆਏ ਹਾਂ, ਸਵਾਨਾ ਪਿੰਡ ਤੋਂ।
ਠੀਕ ਹੈ।
ਹਾਂਜੀ, ਡਿਪਟੀ ਦੇ ਡਿਪਟੀ ਮੇਅਰ ਦੀ ਭਾਣਜੀ ਆ ਮੈਂ।
ਠੀਕ ਹੈ, ਓਕੇ ਜੀ। ਥੋੜਾ ਜਿਹਾ ਤੀਜ ਬਾਰੇ ਪੁੱਛ ਲਈਏ। ਅ, ਤੀਜ ਜਿਹੜਾ ਤੁਸੀਂ ਸੈਲੀਬ੍ਰੇਟ ਕਰਦੇ ਹੋ,
ਹਾਂਜੀ, ਤੀਆਂ ਕਰਦੇ ਸੈਲੀਬ੍ਰੇਟ। ਹਾਂਜੀ।
ਕਿਸ ਤਰ੍ਹਾਂ ਕਰਦੇ ਹੋ? ਕਿਉਂਕਿ ਔਰਤਾਂ ਨੂੰ ਜਿੱਦਾਂ ਮਹਿੰਦੀ ਲਾਉਣ ਦਾ, ਚੂੜੀਆਂ ਪਾਉਣ ਦਾ, ਹਰੀਆਂ ਲਾਲ ਚੂੜੀਆਂ ਪਾਉਣ ਦਾ ਬਹੁਤ ਸ਼ੌਂਕ ਹੁੰਦਾ ਹੈ, ਸ਼ਿੰਗਾਰ ਕਰਨ ਦਾ, ਹਨਾ, ਤੇ ਨਾਲ ਦੀ ਨਾਲ ਗਿੱਧਾ, ਬੋਲੀਆਂ, ਇਹ ਸਾਰੀਆਂ ਚੀਜ਼ਾਂ, ਝੂਲੇ ਜਿਹੜੇ ਨੇ ਉਹ ਵੀ ਝੂਟਦੀਆਂ ਨੇ। ਕਿੱਦਾਂ ਦੇਖਦੇ ਹੋ, ਕਿੱਦਾਂ ਮਨਾਉਂਦੇ?
ਹਾਂਜੀ, ਆਪਾਂ ਪਹਿਲਾਂ ਤਿਆਰ ਹੋ ਕੇ ਝੂਲੇ ਝੂਲ ਝੂ ਪੀਂਘ ਝੂਟਣੀ ਆ, ਫਿਰ ਆਪਾਂ ਗਿੱਧਾ ਪਾਉਣਾ, ਫਿਰ ਖਾਣ ਪੀਣ ਦਾ ਰੱਖਣਾ ਵਾ, ਜੋ ਮਰਜ਼ੀ ਖਾ ਸਕਦੇ ਆ ਆਪਣੇ, ਠੀਕ ਆ ਜੀ। ਫਿਰ ਗਿੱਧਾ ਪਾ ਕੇ ਸਾਰੇ ਕੁੜੀਆਂ ਇਕੱਠੀਆਂ ਹੁੰਦੀਆਂ ਨੇ ਅਤੇ ਆਪਣੇ
ਅ, ਖਾਣ ਪੀਣ ਦਾ ਜੇਕਰ ਪੁੱਛਾਂ ਮੈਂ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਕੀ ਕੀ ਖਾਸ ਤੁਹਾਡੇ ਘਰੇ ਦੇ ਵਿੱਚ ਬਣਦਾ?
ਫਲ ਫਰੂਟ ਖਾ ਸਕਦੇ ਹਾਂ, ਦੁੱਧ ਪੀ ਸਕਦੇ ਹਾਂ, ਚਾਹ ਪੀ ਸਕਦੇ ਹਾਂ, ਨਮਕ ਵਾਲੀ ਚੀਜ਼ ਨਹੀਂ ਖਾ ਸਕਦੇ ਆਪਾਂ।
ਹਾਂ, ਕਹਿੰਦੇ ਨੇ ਕਿ ਮਿੱਠਾ ਖਾਂਦੇ ਨੇ।
ਹਾਂਜੀ, ਪਰੌਂਠੀ ਖੰਡ ਵਾਲੀ ਖਾ ਸਕਦੇ ਆ ਸ਼ੱਕਰ ਨਾਲ।
ਠੀਕ ਹੈ, thank you so much. ਕੱਲ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਅ, ਸ਼ਿਵ ਜੀ ਦੀ ਜਿਹੜੀ ਹੈ ਪੂਜਾ ਜਿਹੜੀ ਹੈ ਕੀਤੀ ਜਾਂਦੀ ਹੈ, ਸੋ ਤੁਸੀਂ ਇਸ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ?
ਅਸੀਂ ਮੈਮ ਬਹੁਤ ਖੁਸ਼ੀ ਨਾਲ ਕਰਦੇ ਹਾਂ, ਕਿਉਂਕਿ ਮੈਮ ਜਦੋਂ ਕਾਵੜੀਏ ਕਾਵੜ ਲੈ ਕੇ ਆਉਂਦੇ ਆ ਤੋ ਅਸੀਂ ਸਾਨੂੰ ਬਹੁਤ ਚਾਅ ਹੁੰਦਾ ਹੈ, ਉਹਨਾਂ ਦੇ ਨਾਲ ਜਾਂਦੇ ਹਾਂ ਅਸੀਂ ਵੀ।
ਤੁਸੀਂ ਕਾਂਵੜ ਦੀ ਯਾਤਰਾ ਦੇ ਵਿੱਚ ਤੁਸੀਂ ਵੀ ਹਿੱਸਾ ਬਣਦੇ ਹੋ?
ਯੈਸ ਮੈਮ, ਕਭੀ ਕਭੀ।
ਕਿੱਥੇ ਜਾਂਦੇ ਹੋ?
ਹਰਿਦੁਆਰ। ਓਕੇ।
ਅ, ਹੋਰ ਵੀ ਕਈ ਥਾਵਾਂ ਤੇ ਗਏ ਹੋ?
ਨਹੀਂ ਮੈਮ, ਹਰਿਦੁਆਰ।
ਓਕੇ, ਤੁਹਾਡੇ ਘਰ ਦੇ ਵਿੱਚ ਹੋਰ ਕੌਣ ਆਏ ਨੇ ਪਰਿਵਾਰ ਦੇ ਵਿੱਚ?
ਮਾਤਾ ਪਿਤਾ ਨਹੀਂ।
ਠੀਕ ਹੈ ਜੀ, ਉਹ ਕਿੱਥੇ ਨੇ?
ਉਹ ਇੱਥੇ ਨਹੀਂ ਆਏ ਜੀ, ਅਸੀਂ ਮੈਂ ਔਰ ਮੇਰੇ ਦੋਸਤ ਆਏ ਘੁੰਮਣ ਇੱਥੇ। ਹਾਂਜੀ।
ਠੀਕ ਹੈ, ਹੋਰ ਤੁਸੀਂ ਇਸ ਸਾਉਣ ਦੇ ਮਹੀਨੇ ਦੇ ਵਿੱਚ ਕਿਤੇ ਘੁੰਮਣ ਫਿਰਨ ਵੀ ਜਾਂਦੇ ਹੋ?
नहीं मैम, हरिद्वार ही है और ये तो मैं इस इसका इंटरव्यू था मेरे दोस्त का, इधर जब आ गया इसके साथ।
ਸੋ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਹ ਜਿਹੜਾ ਮਹੀਨਾ ਹੈ ਇਹ ਬਾਕੀ ਜਿਹੜੇ ਮਹੀਨਿਆਂ ਨਾਲੋਂ ਵੱਖਰਾ ਹੁੰਦਾ ਹੈ, ਇਸ ਦਾ ਅਲੱਗ ਹੀ ਅਹਿਸਾਸ ਜਿਹੜਾ ਹੈ ਉਹ ਹੁੰਦਾ ਹੈ। ਇਸ ਦੇ ਚਲਦੇ ਅਸੀਂ ਕਵਰੇਜ ਕੀਤੀ ਹੈ, ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕੀ ਇਸ ਤਿਉਹਾਰ ਨੂੰ ਕਿਸ ਤਰ੍ਹਾਂ ਮਨਾ ਰਹੇ ਨੇ, ਅ, ਕਿਸ ਤਰ੍ਹਾਂ ਉਹ ਜਿਹੜਾ ਹੈ ਸ਼ਿਵ ਜੀ ਦੀ ਪੂਜਾ ਅਰਚਨਾ ਕਰ ਰਹੇ ਨੇ, ਵਰਤ ਰੱਖਦੇ ਨੇ, ਉਹ ਕੁੜੀਆਂ ਵਰਤ ਰੱਖਦੀਆਂ ਨੇ। ਅ, ਤੀ ਤੀਆਂ ਦਾ ਜਿਹੜਾ ਤਿਉਹਾਰ ਹੈ ਉਹ ਇਸ ਸਾਉਣ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ। ਹੋਰ ਵੀ ਕਿੰਨੇ ਹੀ ਤਿਉਹਾਰ ਜਿਹੜੇ ਨੇ ਇਸ ਮਹੀ- ਅ, ਸਾਉਣ ਦੇ ਮਹੀਨੇ ਦੇ ਵਿੱਚ ਆਉਂਦੇ ਨੇ। ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਇਸ ਸਾਉਣ ਦੇ ਮਹੀਨੇ ਦੇ ਵਿੱਚ ਕਿੰਨੀ ਕੁ ਉਹ ਖੁਸ਼ੀ ਮਹਿਸੂਸ ਕਰ ਰਹੇ ਨੇ, ਕਿਸ ਤਰ੍ਹਾਂ ਉਹ ਇਸ ਤਿਉਹਾਰ ਨੂੰ ਮਨਾ ਰਹੇ ਨੇ ਤੇ ਉਹਨਾਂ ਲਈ ਕਿੰਨੀ ਕੁ ਇੰਪੋਰਟੈਂਸ ਇਸ ਤਿਉਹਾਰ ਦੀ ਉਹਨਾਂ ਲਈ ਹੈਗੀ ਹੈ। ਸੋ ਇਹ ਅਸੀਂ ਗੱਲਬਾਤ ਕੀਤੀ ਹੈ, ਤੁਹਾਡੇ ਨਾਲ ਅਸੀਂ ਸ਼ੇਅਰ ਕੀਤਾ ਹੈ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮਸ ਲਈ ਜੁੜੇ ਰਹੋ R P D ਚੌਵੀ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।